ਤੁਹਾਨੂੰ ਆਲਰੇਡੀ ਪਤਾ, ਪਰਸੋਂ ਇੱਕ ਐਨ ਆਰ I Sukhchain Singh ਤੇ ਅਟੈਕ ਹੋਇਆ ਸੀਗਾ। ਉਸ ਅਟੈਕ ਨੂੰ ਅਸੀਂ ਪਹਿਲੇ ਸੱਤਾਂ ਘੰਟਿਆਂ 'ਚ ਜਿਹੜੇ ਸ਼ੂਟਰ ਦੇ ਆਇਡੈਂਟੀਫਾਈ ਕਰ ਲਏ ਸੀ। ਉਹ ਤੋਂ ਨੈਕਸਟ ਤੁਰੰਤ ਬਾਅਦ ਕੱਲ੍ਹ ਜਿਹੜੇ ਆ ਜਿਹੜੇ ਬਾਕੀ ਦੇ ਬੰਦੇ, ਉਹਨਾਂ ਦੇ ਪੰਜ ਅਸੀਂ ਗ੍ਰਿਫਤਾਰ ਕਰਕੇ ਉਹਨੂੰ ਤਹਿ ਤੱਕ ਪਹੁੰਚ ਗਏ ਸੀਗੇ ਤੇ ਉਹਨਾਂ ਦੀ ਲੜੀ ਦੇ ਵਿੱਚ ਹੀ ਉਹ ਅਸਲ ਜਿਹੜੇ ਸ਼ੂਟਰ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪਾਰਟੀਆਂ ਜਿਹੜੀਆਂ, ਸਾਡੀਆਂ ਦੂਸਰੀਆਂ ਏਜੰਸੀਆਂ ਜਿਹੜੀਆਂ ਇੰਟਰਨਲ ਸਿਕਿਉਰਿਟੀ, ਕਾਊਂਟਰ ਇੰਟੈਲੀਜੈਂਸ ਤੇ ਜਿਹੜੀ ਲੋਕਲ ਹੁਸ਼ਿਆਰਪੁਰ ਪੁਲਿਸ ਆ, ਉਹਨਾਂ ਦੀ ਮਦਦ ਨਾਲ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਤਹਿਤ ਅਸੀਂ ਹੁਸ਼ਿਆਰਪੁਰ ਪਹੁੰਚੇ। ਹੁਸ਼ਿਆਰਪੁਰ ਤੋਂ ਉਹਨਾਂ ਨੂੰ ਸਰਾਂ ਦੇ ਵਿੱਚੋਂ ਕਾਬੂ ਕੀਤਾ। ਕਾਬੂ ਕਰਕੇ ਲਿਆ ਕੇ ਉਹਨਾਂ ਤੋਂ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਏ ਸੀ, ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਡੇ ਜਵਾਨਾਂ ਤੇ ਹਮਲਾ ਕਰਨ। ਇਹ ਤੋਂ ਪਹਿਲਾਂ ਕਿ ਸਾਡੇ ਤੇ ਕੋਈ ਅਟੈਕ ਕਰਦੇ, ਸਾਡੇ ਅਸੀਂ ਸਾਡੇ ਜਵਾਨਾਂ ਨੇ ਉਹਨਾਂ ਨੂੰ ਆਪਣੀ ਜਵਾਬੀ ਫਾਇਰਿੰਗ ਕਰਕੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਹਸਪੀਟਲ ਪਹੁੰਚਿਆ ਤੇ ਅਸੀਂ ਉੱਥੇ ਜਾ ਰਹੇ।
ਕਿੰਨੇ ਫਾਇਰ ਕੀਤੇ ਗਏ ਉਹਨਾਂ ਦੇ ਵੱਲੋਂ ਜੀ?
ਨਹੀਂ, ਇੱਥੇ ਕੀ ਹੋਇਆ ਇਸ ਜਗ੍ਹਾ ਤੇ?
ਐ- ਐ- ਇੱਥੇ ਉਹਨਾਂ ਨੇ ਜਦੋਂ ਵੈਪਨ ਕੱਢ ਕੇ ਦੇਣੇ, ਸਾਨੂੰ ਵੈਪਨ ਦਿਖਾ ਰਹੇ ਸੀ, ਵੈਪਨ ਦਿਖਾਉਂਦਿਆਂ ਹੀ ਉਹਨਾਂ ਨੇ ਵੈਪਨ ਲੈ ਕੇ ਸਾਡੇ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਕਿ ਸਾਡੇ ਜਵਾਬੀ ਫਾਇਰਿੰਗ 'ਚ ਆਪਦੇ ਬਚਾਅ ਦੇ ਲਈ ਫਾਇਰਿੰਗ ਕਰਦਿਆਂ ਹੋਏ ਸਾਡੀਆਂ ਪਾਰਟੀਆਂ ਨੇ ਉਹਨਾਂ ਨੂੰ ਜਿਹੜਾ ਕਾਬੂ ਕਰਕੇ ਉਹ ਜ਼ਖਮੀ ਹੋ ਗਏ, ਉਹਨਾਂ ਹਸਪਤਾਲ।
ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ?
ਸਫਲਤਾ ਮਿਲੀ ਹੈ?
ਬਹੁਤ ਵੱਡੀ ਸਰ, ਬਹੁਤ ਵੱਡੀ।